ਗੱਲ ਆਪਾਂ ਕਰਨੀ ਅੱਜ ਬਿਕਰਮ ਸਿੰਘ ਮਜੀਠੀਏ ਦੀ ਜਿਹੜੀ ਜ਼ਮਾਨਤ ਕਰਾਈ ਆ ਰਾਧਾ ਸੁਆਮੀ ਨੇ, ਗੁਰਿੰਦਰ ਢਿੱਲੋਂ ਨੇ, ਜਿਹੜਾ ਅਖੌਤੀ ਸਾਧ ਆ, ਜਿਹਨੂੰ ਉਹਦੇ ਚੇਲੇ ਚਪਟੇ ਜਿਹੜੇ ਆ ਰੱਬ ਮੰਨਦੇ ਆ, ਬੜਾ ਉਹਨਾਂ ਨੂੰ ਦੁੱਖ ਹੁੰਦਾ ਕਿ ਐਂ ਕਿਉਂ ਕਹਿੰਦਾ ਕਿ ਤੁਹਾਡੇ ਬਾਬੇ ਦੇ ਉੱਪਰ ਕਿੰਨੇ ਪਰਚੇ ਆ, ਪਹਿਲਾਂ ਇਹ ਕਦੇ ਤੁਸੀਂ ਜਾਣਿਆਗਾ? ਉਹ ਜ਼ਮੀਨ ਹੜੱਪਣ ਦੇ ਉਹਦੇ ਤੇ ਦੋਸ਼ ਆ ਤੇ ਕਿੰਨਾ ਕੁਝ ਆ, ਤੁਹਾਨੂੰ ਮੈਂ ਵੀਡੀਓ ਵੀ ਸੁਣਾਉਣਾਗਾ। ਤੁਸੀਂ ਕਦੇ ਗੂਗਲ ਤੇ ਸਰਚ ਜਾ ਕੇ ਮਾਰਿਓ। ਮੈਂ ਉਹਨਾਂ ਚੇਲਿਆਂ ਤੇ ਚਾਪੜਿਆਂ ਨੂੰ ਕਹਿਣਾਗਾ, ਅੱਜ ਅਸੀਂ ਜੇਕਰ ਦੂਜੇ ਬਾਬਿਆਂ ਦੇ ਖਿਲਾਫ, ਅਖੌਤੀ ਸਾਧਾਂ ਦੇ ਖਿਲਾਫ ਜੇਕਰ ਗੱਲ ਕਰਦੇ ਆ ਤੇ ਰਾਧਾ ਸੁਆਮੀ ਇਹ ਤੋਂ ਪਹਿਲਾਂ ਭਾਈ ਸਾਹਿਬ ਭਾਈ ਮਸਕੀਨ ਜੀ ਨੂੰ ਡਰਾਵੇ ਦਿੱਤੇ, ਧਮਕੀਆਂ ਦਿੰਦਾ ਸੀ ਕਿ ਅਸੀਂ ਤੇਰੇ ਖਿਲਾਫ ਐਂ ਕਰ ਦਾਂਗੇ, ਵਾਹ ਕਰ ਦਾਂਗੇ। ਬਾਬਾ ਮਸਕੀਨ, ਸੰਤ ਬਾਬਾ ਮਸਕੀਨ ਨੇ ਇਹ ਗੱਲ ਕਹੀ ਸੀ ਕਿ ਮੈਂ 22 ਸਾਲ ਤੱਕ ਰਾਧਾ ਸੁਆਮੀਆਂ ਦੇ ਸੰਮਣ ਉਡੀਕਦਾ ਰਿਹਾ, ਸੰਮਣ ਨਹੀਂ ਆਏ ਕਹਿੰਦਾ ਮੈਨੂੰ। ਜਾਣੀ ਕਿ ਡਰਾਵੇ ਧਮਕਾਵੇ ਦਿੰਦੇ ਆ ਲੋਕਾਂ ਨੂੰ, ਕਹਿੰਦੇ ਅਸੀਂ ਰੱਬ ਆ। ਰੱਬ ਕਿਸੇ ਨੂੰ ਡਰਾਵੇ ਧਮਕਾਵੇ ਨਹੀਂ ਦਿੰਦਾ। ਰੱਬ ਕਿਤੇ ਕੋਰਟ ਕਚਹਿਰੀਆਂ ਦੇ ਚੱਕਰਾਂ 'ਚ ਨਹੀਂ ਪੈਂਦਾ। ਰੱਬ ਕਿਤੇ ਜਾ ਕੇ ਨਸ਼ਾ ਤਸਕਰਾਂ ਦੀ ਜ਼ਮਾਨਤ ਨਹੀਂ ਕਰਾਉਂਦਾ। ਆਪਣੇ ਆਪ ਨੂੰ ਰੱਬ ਕਹਾਈ ਜਾਣਾ ਤੇ ਕਿਹੜੇ ਪਾਸੋਂ ਰੱਬ ਆ ਤੇ ਖੱਤ ਕੱਢ ਕੇ ਉਹ ਰੱਖਦਾਗਾ ਤੇ ਜਾ ਕੇ ਉਪਦੇਸ਼ ਦਿੰਦਾਗਾ। ਆਪਾਂ ਵੀਡੀਓ ਰੋਜ਼ ਤੁਸੀਂ ਦੇਖਦੇ ਹੋ ਕਿ ਉਹਦੀਆਂ ਵੀਡੀਓ ਜਿਹੜੀਆਂ ਪਹਿਲਾਂ ਵਾਲੀ ਦਾੜ੍ਹੀ ਤੇ ਹੁਣ ਵਾਲੀਆਂ ਮੁੱਛਾਂ ਦੇਖ ਲਓ ਜਾ ਕੇ। ਇਹ ਰੱਬ ਦੇ ਕਾਰੇ ਆ ਇਹ? ਸ਼ਰਮ ਆਉਣੀ ਚਾਹੀਦੀ ਉਹਨਾਂ ਲੋਕਾਂ ਨੂੰ ਜਿਹੜੇ ਕਿ ਉਹ ਮਜੀਠੀਏ ਦੇ ਮਗਰ ਲੱਗੇ ਫਿਰਦੇ ਆ, ਜਿਹੜੇ ਕਿ ਉਸ ਬਾਬੇ ਅਖੌਤੀ ਸਾਧ ਦੇ ਮਗਰ ਲੱਗੇ ਫਿਰਦੇ ਆ। ਇਹਨਾਂ ਲੋਕਾਂ ਨੇ ਤਾਂ, ਪੋਲੀਟੀਕਲ ਲੋਕਾਂ ਨੇ ਤਾਂ ਵੋਟਾਂ ਬਟੋਰਨੀਆਂ ਹੁੰਦੀਆਂ ਨੇ, ਇਹਨਾਂ ਤਾਂ ਵੋਟਾਂ ਦਾ ਚੱਕਰ ਆ। ਮੈਂ ਤੁਹਾਨੂੰ ਇੱਕ ਦੋ ਵੀਡੀਓ ਸੁਣਾਉਣਾ, ਤੁਹਾਨੂੰ ਆਪ ਹੀ ਨਿਰਣਾ ਕਰ ਲਿਓ ਫਿਰ।
ਇਹ ਜਿਹੜੇ ਡੇਰੇਦਾਰ ਏਡੇ ਵੱਡੇ ਤਾਕਤਵਰ ਬਣੇ ਨੇ ਤੇ ਜਿਹੜੇ ਇੱਕ ਜ਼ਮੀਨ ਮਾਫੀਆ, ਮਤਲਬ ਕਿ ਜਿਹੜਾ ਹੈਗਾ ਸੀ, ਇਹ ਪੈਸਾ ਜਿਹੜਾ ਇਹਨੇ ਬਣਾਇਆ ਬਿਕਰਮ ਮਜੀਠੀਏ ਨੇ ਇਹ ਜ਼ਮੀਨਾਂ ਹੜੱਪ ਕਰਕੇ, ਜਿਸ ਤਰ੍ਹਾਂ ਮੈਂ ਮਿਸਾਲ ਦਿੱਤੀ ਆ ਕਿ ਆਹ ਵਰਲਾ ਜਿਹੜਾ ਗੁਰਦੁਆਰਾ ਆਪਣਾ, ਸੌਰੀ, ਹਸਪਤਾਲ ਆ ਜਿਹੜਾ ਸ੍ਰੀ ਗੁਰੂ ਰਾਮਦਾਸ ਚੈਰੀਟੇਬਲ ਹਸਪਤਾਲ ਆ ਜਿਹੜਾ, ਇਹਦੇ ਨਾਲ 80 ਏਕੜ ਜ਼ਮੀਨ ਹੈ ਸ਼ਹਿਰ ਦੀ, ਅੰਮ੍ਰਿਤਸਰ ਦੀ।
ਜੀ। ਜੀ।
ਉਹ ਇਹਨਾਂ ਨੇ ਹੜੱਪ ਕੀਤੀ ਆ। ਇਸ ਤੋਂ ਬਗੈਰ ਹੋਰ ਕਿੰਨੀਆਂ ਜ਼ਮੀਨਾਂ ਨੇ ਜਿਹੜੀਆਂ ਇਹਨਾਂ ਹੜੱਪ ਕੀਤੀਆਂ ਨੇ। ਉੱਥੇ ਇਹਨਾਂ ਨੂੰ ਉਹ ਜਿਹੜੇ ਮਤਲਬ ਕਿ ਇਹਨਾਂ ਦੀ ਆਮਦਨ ਤੋਂ ਵੱਧ
ਆ ਤੁਸੀਂ ਸੁਣ ਲਿਆ, ਭਾਈ ਬਲਦੇਵ ਸਿੰਘ ਸਿਰਸਾ ਦਾ ਬਿਆਨ ਆ ਇਹ। ਇਹ ਮੈਂ ਆਪਣੇ ਕੋਲੋਂ ਨਹੀਂ ਬਣਾਇਆ। 80 ਕਿੱਲੇ ਜ਼ਮੀਨ ਆ ਗੁਰੂ ਰਾਮਦਾਸ ਦੇ ਨੇੜੇ ਤੇੜੇ ਅੰਮ੍ਰਿਤਸਰ ਦੇ ਵਿੱਚ ਜਿਹੜਾ ਹੜੱਪੀ ਹੋਈ ਆ ਮਜੀਠੀਏ ਨੇ। ਇਹਨਾਂ ਨੇ ਗੁੰਡਾਗਰਦੀਆਂ ਕੀਤੀ ਅੱਜ ਤੱਕ ਰੱਜ ਕੇ।
ਪੰਜ ਵਾਰੀ ਮੁੱਖ ਮੰਤਰੀ ਬਣਿਆ, 25 ਸਾਲ ਰਾਜ ਕੀਤਾ ਬਾਦਲ ਕਿਆਂ ਨੇ। ਸਿੱਖ ਕੌਮ ਦਾ ਉਹ ਬੇੜਾ ਗਰਕ ਕੀਤਾ ਇਹਨਾਂ ਨੇ। ਸਿੱਖ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ। ਭਾਈ ਗੁਰਦੇਵ ਸਿੰਘ ਕੌਂਕੇ ਤੋਂ ਇਲਾਵਾ ਪਤਾ ਨਹੀਂ ਕਿੰਨੇ ਕੁ ਨੌਜਵਾਨਾਂ ਨੂੰ ਇਹਨਾਂ ਨੇ ਮਾਰ ਮੁਕਾਇਆ। 1978 ਤੋਂ ਲੈ ਕੇ ਜਿਹੜਾ ਅੱਜ ਤੱਕ ਇਹਨਾਂ ਦੇ ਕਾਂਡ ਹੀ ਸੁਣਿਓ ਤੁਸੀਂ। 1986 ਦੇ ਵਿੱਚ ਨਕੋਦਰ ਕਾਂਡ ਹੁੰਦਾ ਗਾ, ਉੱਥੋਂ ਦਾ ਇੱਕ SHO, ਜੋਕਰ ਬੇਅਦਬੀ ਹੁੰਦੀ ਹੈ ਗੁਰੂ ਗ੍ਰੰਥ ਸਾਹਿਬ ਦੀ, ਚਾਰ ਨੌਜਵਾਨਾਂ ਨੇ ਵਿਰੋਧ ਕੀਤਾ, ਫੈਡਰੇਸ਼ਨ ਦੇ ਮੁੰਡੇ ਸੀ, ਤਾਂ ਇੱਕ ਉਹ ਨੌਜਵਾਨ ਆਰੇ ਦੇ ਵਿੱਚ ਲੁਕ ਗਿਆ। ਜਦੋਂ ਪੁਲਿਸ ਨੇ ਗੋਲੀ ਚਲਾ ਦਿੱਤੀ ਆ, ਉੱਥੋਂ ਦਾ ਹੰਕਾਰਿਆ ਹੋਇਆ SSP ਨੇ ਜਾ ਕੇ ਉਸ ਮੁੰਡੇ ਦੇ ਜਾ ਕੇ ਫੜ ਕੇ ਉਹਨੂੰ ਮੂੰਹ ਦੇ ਵਿੱਚ ਗੋਲੀ ਮਾਰੀ ਗਈ। ਇਹਨਾਂ ਪਾਪੀਆਂ, ਇਹਨਾਂ ਬੁੱਚੜਾਂ ਦਾ ਇਹ ਉਸ ਟਾਈਮ ਸਰਜੀਤ ਸਿੰਘ ਬਰਨਾਲਾ ਅਕਾਲੀ ਦਲ ਜਿਹੜਾ ਕਿ ਦਰਬਾਰ ਸਾਹਿਬ ਦੇ ਵਿੱਚੋਂ ਭਗੌੜਾ ਹੋਇਆ, ਪਿੱਠ ਦਿਖਾ ਕੇ ਭੱਜਿਆ, ਬਾਦਲ ਭੱਜਿਆ, ਬੜੇ ਬੜੇ ਵੱਡੇ ਆਗੂ ਆ ਜਿਹੜੇ ਗੁਰਚਰਨ ਸਿੰਘ ਟੌਹੜੇ ਵਰਗੇ, ਜਗਦੇਵ ਤਲਵੰਡੀ ਵਰਗਿਆਂ ਨੇ ਜਿਹੜਾ ਕਿ ਉੱਥੇ ਸੰਤਾਂ ਨੂੰ ਸ਼ਹੀਦ ਕਰਾਤਾ ਤੇ ਆਪ ਪਿੱਠ ਦਿਖਾ ਕੇ ਹੱਥ ਖੜੇ ਵਿਰਸਾ ਸਿੰਘ ਵਲਟੋਹੇ ਵਰਗੇ ਆਏ ਆ। ਬੜੀਆਂ ਲੰਮੀਆਂ ਕਹਾਣੀਆਂ ਨੇ, ਬੜੀਆਂ ਵੱਡੀਆਂ ਕਰਤੂਤਾਂ ਨੇ ਇਹਨਾਂ ਦੀਆਂ, ਜੱਗ ਜ਼ਾਹਰ ਹੁੰਦੀਆਂ ਨੇ। ਹੁਣ ਤੁਹਾਨੂੰ ਮੈਂ ਇੱਕ ਅਗਲੀ ਵੀਡੀਓ ਸੁਣਾਉਂਦਾ। ਇਹਨਾਂ ਲੋਕਾਂ ਨੇ ਉਸ ਰਾਧੇ ਸੁਆਮੀ ਨੂੰ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਕਿਤੇ ਨੂਰ ਵੈਲੀ ਮਰ ਗਿਆ, 12-13 ਸਾਲ ਹੋ ਗਏ, ਸਰਕਾਰ ਉਹਨੂੰ ਫੂਕਣ ਨਹੀਂ ਦਿੰਦੀ। ਡੇਰੇਦਾਰ ਉਹਦੇ ਆਲੇ ਦੁਆਲੇ ਖੜੇ ਆ ਕਿ ਉੱਠੂਗਾ, ਉੱਠੂਗਾ। ਇਹ ਪਾਪੀ ਆ ਜਿਹੜੇ ਕਹਿੰਦੇ ਹੁੰਦੇ ਆ, ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਇਹ ਫਿਰ ਹਾਏ ਹਾਏ ਕਰਨਗੇ ਸਾਰੇ। ਇਹ ਢੋਂਗ ਰਚਦਾ ਗਾ, ਗੁਰੂ ਘਰਾਂ ਦੇ ਵਿੱਚ ਜਾਂਦਾ ਗਾ, ਇੱਕ ਪਾਸੇ ਕਹਿੰਦਾ ਕਿ ਮੈਂ ਰੱਬ ਆ, ਦੂਜੇ ਪਾਸੇ ਲੋਕਾਂ ਨੂੰ ਕਿਵੇਂ ਭਰਮਾਉਂਦਾ ਗਾ, ਕਿਵੇਂ ਇਹਦੀਆਂ ਮਜੀਠੀਏ ਦੇ ਨਾਲ ਯਾਰੀਆਂ ਨੇ। ਮੈਂ ਤੁਹਾਨੂੰ ਇੱਕ ਅਗਲੀ ਵੀਡੀਓ ਸੁਣਾ ਦੇਵਾਂ ਇਸੇ ਰਾਧੇ ਸੁਆਮੀ ਦੀ, ਤੁਸੀਂ ਆਪ ਹੀ ਨਿਰਣਾ ਕਰ ਲਿਓ ਆਪ ਹੀ।
ਬਾਬਾ ਐਂ ਉਹ ਦੱਸ ਦੇਵੇ ਬਾਬਾ ਜੀ, ਜਿਹੜੇ ਤੁਹਾਡੇ ਤੇ ਕੇਸ ਚੱਲਦੇ ਨੇ, ਉਹਨਾਂ ਨੂੰ ਇਹ ਕਹਿ ਦਿਓ ਵੀ ਉਹ ਵੀ ਝੂਠੇ ਨੇ। ਤੁਸੀਂ ਆਪਣੇ ਕੇਸਾਂ ਦੀ ਲੜਾਈ ਲੜੋ, ਤੁਸੀਂ ਆਪਣੇ ਆਪ ਇਹਨਾਂ ਨੂੰ ਜੱਜ ਬਣ ਕੇ ਬੈਠੋ। ਤੁਸੀਂ ਤਾਂ, ਤੁਹਾਨੂੰ ਦੁਨੀਆ ਪੂਜ ਰਹੀ ਹੈ, ਚਾਹੇ ਤੁਸੀਂ ਕੁਛ ਕਰਦੇ ਹੋ, ਦੁਨੀਆ ਤੁਹਾਡੇ ਮਗਰ ਲੱਗੀ ਤੁਰੀ ਫਿਰਦੀ ਹੈ। ਤੁਸੀਂ ਉੱਥੇ ਜਾ ਕੇ ਇੰਨਾ ਕੁ ਤਾਂ ਖਿਆਲ ਕਰੋ ਵੀ ਜਿਹੜੀ ਮੈਂ ਗੱਦੀ ਤੇ ਬੈਠਾ, ਮੈਂ ਬਿਆਨ ਕੀ ਦੇ ਰਿਹਾ। ਇਹ ਕੀ ਹੋ ਗਿਆ ਵੀ ਇਹ ਝੂਠ ਹੈ ਜੀ? ਇਹਦੇ ਜੇ ਝੂਠ ਸੱਚ ਤਾਂ ਇਹਦਾ ਕੋਰਟ ਨੇ ਕਰਨਾ ਹੈ, ਸਾਨੂੰ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ।
ਵੇਖ ਲਓ ਇਹਦੇ ਤੇ ਕਿੰਨੇ ਪਰਚੇ ਆ ਇਹਦੇ ਉੱਪਰ। ਪਹਿਲਾਂ ਆਪਣੇ ਪਰਚੇ ਨਿਬੇੜ ਲਏ, ਪਰ ਨਿਬੇੜ ਲੂਆ ਇਹ ਵੀ ਦੱਸਿਆ ਜਾ ਰਿਹਾ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ 2027 ਦੀਆਂ ਇਲੈਕਸ਼ਨਾਂ ਦੇ ਵਿੱਚ BJP ਵੱਲੋਂ ਜਿਹੜਾ CM ਦਾ ਚਿਹਰਾ ਜਿਹੜਾ ਇਹ ਰਾਧਾ ਸੁਆਮੀ ਹੋ ਸਕਦਾ ਹੈਗਾ। ਮੁੱਖ ਮੰਤਰੀ ਬਣਨ ਦੀ ਬੜੀ ਤਾਂਘ ਆ ਇਹਨਾਂ ਡੇਰਿਆਂ, ਅਖੌਤੀਆਂ ਡੇਰਿਆਂ ਦੇ ਪਿੱਛੇ। ਇਹਦੇ ਪਿੱਛੇ ਬਾਦਲ ਦੇ ਨਾਲ ਆ। ਤੁਸੀਂ ਵੇਖ ਲਿਓ 27 ਤੋਂ ਪਹਿਲਾਂ ਪਹਿਲਾਂ ਕਿਵੇਂ ਗੱਠਜੋੜ ਹੁੰਦਾ BJP ਦਾ। ਇਹੀ ਬਾਬਾ ਵਿਚੋਲਾ ਬਣ ਕੇ ਗੱਠਜੋੜ ਕਰਾਊਗਾ। CM ਦਾ ਚਿਹਰਾ ਜਿਹੜਾ ਦੱਸਿਆ ਜਾ ਰਿਹਾ ਕਿ ਇਹ ਜਿਹੜਾ ਅਖੌਤੀ ਸਾਧ ਆ, ਇਹ ਬਿਆਸ ਵਾਲਾ ਇਹ ਬਣੂਗਾ। ਹੁਣ ਤੁਸੀਂ ਇਹ ਅੰਦਾਜ਼ਾ ਲਾ ਲਓ, ਜਿਹੜੇ ਬਾਬੇ, ਜਿਹੜੇ ਢੋਂਗੀ ਸਾਧ ਆ, ਆਪਣੇ ਆਪ ਨੂੰ ਗੁਰੂ ਕਹਾਉਂਦੇ ਆ, ਰੱਬ ਕਹਾਉਂਦੇ ਆ, ਡੰਬੀ ਗੁਰੂ, ਤੇ ਉਹ ਅੱਜ ਮੁੱਖ ਮੰਤਰੀ ਕਹਿੰਦੇ ਕਿ ਸਾਨੂੰ ਮੁੱਖ ਮੰਤਰੀ ਬਣਾ ਦਿਓ। ਹੁਣ ਤੁਸੀਂ ਸਿੱਖੋ, ਇਹ ਗੱਲ ਸੋਚ ਕੇ ਚੱਲੋ, ਜੇਕਰ ਇਹ ਬੰਦੇ ਮੁੱਖ ਮੰਤਰੀ ਬਣਦੇ ਆ, ਜਿਹੜੇ RSS ਦੇ ਥੱਲੇ ਜਾ ਕੇ ਚੱਲਦੇ ਆ, ਜਿਹੜੇ ਕਿ BJP RSS ਦੀ ਇੱਕ ਸੰਸਥਾ ਗੀ, ਉਹਦੇ ਥੱਲੇ ਜਾ ਕੇ ਇਹ ਅਖੌਤੀ ਸਾਧ ਚੱਲਦੇ ਆ ਸਾਰੇ, ਚਾਹੇ ਉਹ ਸੌਦਾ ਸਾਧ ਹੋਵੇ, ਚਾਹੇ ਉਹ ਭਨਿਆਰਾ ਵਾਲਾ ਹੋਵੇ, ਚਾਹੇ ਨੂਰ ਮਹਿਲੀਆ ਹੋਵੇ, ਚਾਹੇ ਜਿਹੜਾ ਕਿ ਇਹ ਬਿਆਸ ਵਾਲਾ ਹੋਵੇ, ਚਾਹੇ ਰਾਮਪਾਲ ਹੋਵੇ, ਚਾਹੇ ਆਸਾ ਰਾਮ ਹੋਵੇ, ਇਹ ਜਿੰਨੇ ਵੀ ਅਖੌਤੀ ਸਾਧ ਆ, ਵਿਹਲੜ ਸਾਧ ਆ, ਜਿਨ੍ਹਾਂ ਦੀ ਕਿ ਕਰੋੜਾਂ ਦੀ, 100-100 ਕਰੋੜ ਦੀਆਂ ਆਪਦੀਆਂ ਕੋਠੀਆਂ ਨੇ, ਤੇ ਸੰਗਤ ਨੂੰ ਕਹਿੰਦੇ ਤੁਸੀਂ ਇੱਥੇ ਪੋਚਾ ਲਾ ਦਿਓ, ਝਾੜੂ ਲਾ ਦਿਓ ਤੇ ਤੁਹਾਡੇ ਪਾਪ ਧੋਤੇ ਜਾਣਗੇ। ਆਪ ਮਹਿੰਗੀਆਂ ਮਹਿੰਗੀਆਂ ਗੱਡੀਆਂ ਦੇ ਵਿੱਚ ਝੂਟੇ ਲੈਂਦੇ ਆ, ਆਪ ਮਹਿੰਗੀਆਂ ਮਹਿੰਗੀਆਂ ਕੋਠੀਆਂ ਦੇ ਵਿੱਚ ਰਹਿੰਦੇ ਆ, ਆਪ ਤਰ੍ਹਾਂ ਤਰ੍ਹਾਂ ਦਾ ਖਾਣਾ ਖਾਂਦੇ ਆ, ਤੇ ਤੁਹਾਨੂੰ ਉੱਥੇ ਚਾਹ ਦਾ ਕੱਪ ਨਹੀਂ ਮਿਲਦਾ। ਤੁਹਾਡੀ ਉੱਥੇ ਦੁਰਦਸ਼ਾ ਕੀ ਹੁੰਦੀ ਆ ਜਾ ਕੇ? ਪਰ ਤੁਸੀਂ ਕਦੋਂ ਅੱਖਾਂ ਤੇ ਪੱਟੀ ਖੋਲ੍ਹਣੀ ਆ? ਕਦੋਂ ਤੁਸੀਂ ਜਿਹੜਾ ਕਿ ਉਸ ਸਾਧ ਦਾ ਜਿਹੜਾ ਖਹਿੜਾ ਛੱਡਣਾ ਹੈਗਾ? ਪਤਾ ਨਹੀਂ ਤੁਹਾਡੀ ਜ਼ਮੀਰ ਕਿਉਂ ਨਹੀਂ ਇਜਾਜ਼ਤ ਦਿੰਦੀ। ਰੱਬ ਨੇ ਤੁਹਾਨੂੰ ਭੇਜਿਆ ਬੰਦੇ ਬਣਾ ਕੇ ਇਸ ਧਰਤੀ ਦੇ ਉੱਪਰ, ਚਾਹੇ ਬੰਦੇ ਚਾਹੇ ਔਰਤਾਂ। ਤੁਸੀਂ ਮੰਨਣਾ ਸੀ ਆਪਣੇ ਆਪਣੇ ਧਰਮਾਂ ਨੂੰ, ਹਿੰਦੂ ਆਪਣੇ ਧਰਮ ਨੂੰ ਮੰਨਦਾ, ਮੁਸਲਮਾਨ ਆਪਣੇ ਨੂੰ, ਸਿੱਖ ਆਪਣੇ ਨੂੰ। ਪਰ ਸਭ ਤੋਂ ਮੈਂ ਗੱਲ ਇੱਕ ਕਹਿ ਦੇਵਾਂ, ਅੱਜ ਮੁਸਲਮਾਨ ਆਪਣੇ ਧਰਮ ਤੇ ਪੱਕਾ ਖੜ੍ਹਾ ਹੈਗਾ, ਪਰ ਸਾਡੇ ਵਾਲਿਆਂ ਨੂੰ, ਸਿੱਖਾਂ ਨੂੰ ਪਤਾ ਨਹੀਂ ਕੀ ਬਿਮਾਰੀ ਪੈ ਗਈ ਆ। ਇਹ ਜਿੱਥੇ ਚਾਰ ਇੱਟਾਂ ਦੇਖਦੇ ਆ, ਉੱਥੇ ਮੱਥਾ ਟੇਕ ਦਿੰਦੇ ਆ। ਜਿੱਥੇ ਚਾਰ ਜਣੇ ਇਕੱਠੇ ਹੁੰਦੇ ਆ, ਕਿਸੇ ਸਾਧ ਦੇ ਪੈਰੀਂ ਪੈਂਦੇ ਆ ਤੇ ਉੱਥੇ ਜਾ ਕੇ ਮੱਥਾ ਟੇਕਦੇ ਆ। ਇਹ ਉੱਥੇ ਜਾ ਕੇ ਲਾਲਾਂ ਸਿੱਟਦੇ ਆ, ਉੱਥੇ ਜਾ ਕੇ ਉਹਨਾਂ ਦੇ ਪੈਰੀਂ ਪੈਂਦੇ ਆ। ਇਹ ਸਾਡੇ ਸਿਆਸਤਦਾਨ ਸਾਨੂੰ ਵੋਟ ਰਾਜਨੀਤੀ ਦੇ ਥੱਲੇ ਮਾਰਿਆ ਜਾ ਰਿਹਾ। ਅੱਜ ਗਰੀਬਾਂ ਦੇ ਵੋਟਾਂ ਲੈ ਜਾਂਦੇ ਆ, ਗਰੀਬਾਂ ਨੂੰ ਲਾਰੇ ਲਾ ਜਾਂਦੇ ਆ। ਕਿਸੇ ਗਰੀਬ ਦਾ ਮਕਾਨ ਬਣਾਇਆ ਦੇਖਿਆ? ਕਿਸੇ ਗਰੀਬ ਦਾ ਘਰ ਬਣਾਇਆ ਜਾਂ ਕਿਸੇ ਗਰੀਬ ਲੜਕੀ ਦਾ ਵਿਆਹ ਕੀਤਾ ਜਾਂ ਕਿਸੇ ਗਰੀਬ ਹੈਂਡੀਕੈਪਟ ਜਾਂ ਕਿਸੇ ਹੋਰ ਨੂੰ ਇਹਨਾਂ ਨੇ, ਡੇਰਾ ਬਿਆਸ ਵਾਲਿਆਂ ਨੇ ਕੀ ਸਹੂਲਤ ਦਿੱਤੀ ਹੈ, ਮੈਨੂੰ ਇੱਕ ਦੱਸ ਦਿਓ ਤੁਸੀਂ ਗਿਣਾ ਕੇ। ਇਹੀ ਹਾਲ ਸ਼੍ਰੋਮਣੀ ਕਮੇਟੀ ਦਾ, ਇਹੀ ਹਾਲ ਬਾਦਲ ਕੇ ਲਾਣੇ ਦਾ। ਕਰੋੜਾਂ ਅਰਬਾਂ ਦੇ ਮਾਲਕ ਆ, ਪਤਾ ਨਹੀਂ ਕਿੰਨਾ ਕੁ ਰੁਪਈਆ ਗਾ, ਤੇ ਪਰ ਕਿਸੇ ਗਰੀਬ ਦੀ ਬਾਂਹ ਫੜੀ ਹੈ ਕਿਸੇ? ਕਿਸੇ ਨੂੰ ਸ਼੍ਰੋਮਣੀ ਕਮੇਟੀ ਵਿੱਚ ਭਰਤੀ ਕੀਤਾ ਹੋਵੇ? ਜੇ ਕਰਿਆ ਤਾਂ ਉਹਨੂੰ ਜਲੀਲ ਕਰਦੇ ਆ ਪੂਰਾ। ਤੇ ਹੁਣ ਅੰਬ ਸਾਹਿਬ ਦਾ ਰੌਲਾ ਚੱਲਦਾ ਕਿ ਅੰਬ ਸਾਹਿਬ ਦੀ ਜ਼ਮੀਨ ਵੇਚਤੀ ਆ ਕਰੀਬ 1.5 ਕਰੋੜ ਦੀ। ਤੇ ਭਾਈ ਮਾਨਸਾ ਜ਼ਿਲ੍ਹੇ ਦੇ ਗੁਰਦੁਆਰਾ ਪੈਂਦਾ ਸ਼੍ਰੋਮਣੀ ਕਮੇਟੀ ਦੇ ਅਧੀਨ ਆ, ਤੇ ਉੱਥੋਂ ਦਾ ਪ੍ਰਧਾਨ ਜ਼ਮੀਨ ਵੇਚ ਗਿਆ ਗੁਰਦੁਆਰੇ ਦੀ, ਤੇ ਹਰਜਿੰਦਰ ਸਿੰਘ ਧਾਮੀ ਉੱਥੇ ਕਿਉਂ ਸੁੱਤਾ ਪਿਆ ਗਾ? ਤੇ ਉਹ ਜ਼ਮੀਨ ਕਦੋਂ ਛੁਡਾਊਗੀ ਜਿਹੜੇ 2 ਨੰਬਰ ਦੇ ਵਿੱਚ ਵੇਚੀ ਗਈ ਆ?
ਕਿਉਂਕਿ ਉੱਥੇ ਰੌਲਾ ਨਹੀਂ ਪੈਂਦਾ, ਜਿਹੜੀ ਲੱਖਾਂ ਦੇ ਵਿੱਚ ਵਿਕਦੀ ਆ ਉੱਥੇ ਰੌਲਾ ਨਹੀਂ ਪੈਂਦਾ, ਜਿਹੜੀ ਕਰੋੜਾਂ ਦੇ ਵਿੱਚ ਵਿਕਦੀ ਆ, ਜਿਹੜੀ ਸੰਗਤ ਆ ਤੇ ਇਹਨਾਂ ਨੂੰ ਮੂੰਹ ਤੋੜ ਜਵਾਬ ਦਿੰਦੀ ਆ, ਫਿਰ ਜਾ ਕੇ ਇਹਨਾਂ ਦੀ ਅੱਖਾਂ ਖੁੱਲ੍ਹਦੀਆਂ ਨੇ। ਮੈਂ ਤਾਂ ਲੋਕਾਂ ਨੂੰ ਇਹ ਕਹਿਣਾ ਗਾ, ਇਹ ਮਜੀਠੀਆ ਗਾ ਉਹ ਨਸ਼ਾ ਤਸਕਰ ਆ ਜਿਹਨੇ ਪੰਜਾਬ ਦੇ ਪਤਾ ਨਹੀਂ ਕਿੰਨੇ ਕੁ ਮਾਵਾਂ ਦੇ ਪੁੱਤ ਗਵਾ ਦਿੱਤੇ ਆ। ਤੇ ਅਜੇ ਕਿਹੜਾ ਇਹ ਜੇਲ੍ਹ ਦੇ ਵਿੱਚੋਂ ਭਾਈ ਬਰੀ ਹੋ ਗਿਆ ਜਾਇਦਾਦ ਦੇ ਮਾਮਲੇ ਵਿੱਚੋਂ ਜਾਂ NDPS ਦੇ ਕੇਸ ਦੇ ਵਿੱਚੋਂ, ਹਾਲੇ ਬੜਾ ਕੁਝ ਇਹਨਾਂ ਦਾ ਨਿਕਲਣਾ ਗਾ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਨਾ। ਇਸ ਸਾਧ ਨੂੰ ਜਾ ਕੇ ਤੁਸੀਂ ਦੱਸ ਦੇਣਾ ਕਿ ਤੇਰੀ ਭਾਈ ਕੀ ਤਾਕਤ ਆ, ਤੂੰ ਜਾ ਕੇ ਉਹਨੂੰ ਵਾਰ-ਵਾਰ ਮਿਲਦਾ ਗਾ, ਤੂੰ ਜਾ ਕੇ ਉਹਨੂੰ ਜੇਲ੍ਹ ਦੇ ਵਿੱਚ ਕਢਾਉਣਾ ਗਾ। ਜਿਨ੍ਹਾਂ ਮਾਵਾਂ ਦੇ ਪੁੱਤ ਮਾਰੇ ਉਹਨਾਂ ਨੂੰ ਜਾ ਕੇ ਪੁੱਛ ਲਾ, ਜਿਨ੍ਹਾਂ ਦੇ ਜ਼ਮੀਨਾਂ ਹੜੱਪੀਆਂ ਨੇ ਉਹਨਾਂ ਨੂੰ ਜਾ ਕੇ ਪੁੱਛ ਲਾ। ਪਰ ਇਹ ਤਾਂ ਆਪ ਜ਼ਮੀਨ ਹੜੱਪਦਾ ਗਾ। ਪਹਿਲਾਂ ਵੀ ਲੋਕਾਂ ਨੂੰ ਸਾਰਿਆਂ ਨੂੰ ਪਤਾ ਗਾ, ਪਰ ਪੰਜਾਬ ਸੁੱਤਾ ਰਹਿੰਦਾ ਗਾ। ਡੇਰੇ ਨੂੰ ਜਾ ਕੇ ਕਹਿੰਦਾ ਪਾਣੀ ਉੱਧਰ ਨਹੀਂ ਜਾਣਾ ਚਾਹੀਦਾ, ਪੰਜਾਬ ਤੱਕ ਸਾਰਾ ਡੁੱਬ ਜੇ। ਇਸ ਕਰਕੇ ਜਿਹੜਾ ਇਹਨਾਂ ਅਖੌਤੀ ਬਾਦਲਕਿਆਂ ਨੇ ਜਿਹੜਾ ਜੋ ਪੰਜਾਬ ਦੇ ਵਿੱਚ ਘਾਣ ਕੀਤਾ, ਤੁਹਾਡੇ ਸਾਰਿਆਂ ਦੇ ਯਾਦ ਹੋਊਗਾ। ਪਤਾ ਨਹੀਂ ਤੁਹਾਡੀ, ਜੇ ਆਪਾਂ ਕਹੀਏ ਨਿਗਾਹ ਕਮਜ਼ੋਰ ਆ ਜਾਂ ਤੁਹਾਨੂੰ ਸੁਣਨਾ ਬੰਦ ਹੋ ਜਾਂਦਾ ਹੈਗਾ, ਪਤਾ ਨਹੀਂ ਤੁਸੀਂ ਕਿੱਥੇ ਸੁੱਤੇ ਰਹਿ ਜਾਂਦੇ ਹੋ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਵਿਚਾਰ ਜ਼ਰੂਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।